ਕੱਲ ਕੀਤਾ ਜੀ ਪਾਕਿਸਤਾਨ ਨੇ ਇੰਡੀਆ ਤੇ ਅਟੈਕ, ਸਾਡੇ ਪੰਜਾਬ ਤੇ ਕੀਤਾ।
ਬੱਚਿਆਂ ਨੂੰ ਹੋ ਗਈਆਂ ਆਨਲਾਈਨ ਕਲਾਸਿਸ ਸ਼ੁਰੂ, ਇਹਨਾਂ ਨੂੰ ਛੁੱਟੀਆਂ ਹੋ ਗਈਆਂ।
ਛੁੱਟੀਆਂ ਹੋ ਗਈਆਂ ਇਹਨਾਂ ਨੂੰ।
ਛੁੱਟੀ ਸੀਗੀ ਤਾਂ ਉਹਨਾਂ ਦੀਆਂ ਮਾਵਾਂ ਨੂੰ ਵੀ ਜਿਨ੍ਹਾਂ ਨੇ ਏਦਾਂ ਦੇ, ਸੱਚੀ, ਜਿਨ੍ਹਾਂ ਦੇ ਏਦਾਂ ਦੇ ਪੁੱਤ ਵਾ।
ਹਾਂ, ਚਲੋ, ਇਹ ਜਿਹੜਾ ਟਾਈਮ ਆ ਸੁੱਖ ਸ਼ਾਂਤੀ ਨਾਲ ਲੰਘ ਜਾਵੇ।
ਇੱਧਰ ਅੱਧੇ ਕੁ ਰੋਟੀ ਖਾ ਕੇ ਚਲ ਗਏ ਆ ਤੇ ਇੱਧਰ ਹਰਮਨ ਹੁਣੀ ਲੱਗੇ ਆ ਖਾਣ ਉਹ।
ਠੀਕ ਹੈ ਜੀ, ਧਿਆਨ ਨਾਲ ਜਾਈਓ। ਹੈਂ, ਇਹਨੂੰ ਗੁੱਸਾ ਬਹੁਤ ਆਉਂਦਾ ਜੀ ਬੰਦੇ ਨੂੰ। ਸਾਡੇ ਗੁੱਸੇ ਵਾਲਾ ਕੰਮ ਹੈ ਨਹੀਂ ਸਾਡੇ ਘਰ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਓਕੇ ਪੁੱਤ।
ਪਾਣੀ ਕਿਹੜਾ ਕਿਤੇ।
ਚਲੋ। ਦੋ ਦਿਨ ਹੋ ਗਏ ਆ, ਖੂਬ ਰੌਣਕਾਂ ਲੱਗੀਆਂ ਹੋਈਆਂ ਸੀਗੀਆਂ। ਡਿਫੈਂਸ ਸਿਸਟਮ ਬਹੁਤ ਵਧੀਆ ਆ, ਇਸ ਕਰਕੇ ਟੈਨਸ਼ਨ ਨਹੀਂ ਹੈਗੀ। ਕੋਈ ਟੈਨਸ਼ਨ ਨਹੀਂ ਹੈਗੀ।
ਅਸੀਂ ਤਾਂ ਆਲੂ ਵਾਲੇ ਪਰੌਂਠੇ ਖਾਣੇ ਆ। ਮੈਂ ਵੀ ਖਾਣੀ ਆ। ਨਹੀਂ, ਤੂੰ ਇੱਦਾਂ ਕਹਿ, ਤੂੰ ਕਹਿ ਤੁਸੀਂ ਨਹੀਂ ਮੰਗਦੇ, ਅਸੀਂ ਤਾਂ ਮੰਗਦੇ ਆ ਨਾ, ਸਾਨੂੰ ਮੰਗਦਾ। ਦੋ ਦਿਨ ਹੋ ਗਏ ਸੀ ਇਨਫਲੂਐਂਸਰ ਆਏ ਸੀਗੇ ਅੱਜ, ਇਹਨਾਂ ਦੇ 2-2 ਲੱਖ ਹੈਗੇ ਆ ਫਾਲੋਅਰ। ਇੱਦਾਂ ਘਰਾਂ 'ਚ ਖਲਾਰਾ ਪਾਉਂਦੇ ਆ ਇਹ।
ਕਰਦੇ ਆ ਜੀ ਇੱਥੇ ਹੀ ਬਲੌਗ the and ਤੇ ਫਿਰ ਆਪਾਂ ਵੀ ਲਾਈਟ ਕਰ ਦੇਣੀ ਆ ਬੰਦ। ਟਾਈਮ ਹੋ ਚੱਲਾ ਜੀ 10:45 ਦਾ ਤੇ ਲਓ ਜੀ ਆਪਾਂ ਇੱਕ ਲੈ ਕੇ ਆ ਗਏ ਤੁਹਾਡੇ ਨਾਲ ਫਿਰ ਵਧੀਆ ਜਿਹਾ ਬਲੌਗ। ਪਹਿਲਾਂ ਹੈਗਾ ਤਾਂ ਕੈਮਰਾ ਗੰਦਾ, ਮਾੜਾ ਜਿਹਾ ਕਰ ਲਈਏ ਸਾਫ਼। ਤੇ ਚਲੋ ਜੀ, ਕਰੋ ਜੀ ਬਲੌਗ ਦੀ ਸ਼ੁਰੂਆਤ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ HP NANDRA VLOGS। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਪਰਮਾਤਮਾ ਕਰੇ ਸਾਰੇ ਆਪੋ ਆਪਣੇ ਘਰਾਂ 'ਚ ਠੀਕ ਠਾਕ ਹੋਣ।
ਕੱਲ ਕੀਤਾ ਜੀ ਪਾਕਿਸਤਾਨ ਨੇ ਇੰਡੀਆ ਤੇ ਅਟੈਕ, ਸਾਡੇ ਪੰਜਾਬ ਤੇ ਕੀਤਾ, ਪਰ ਸਲੂਟ ਆ ਫੌਜੀਆਂ ਨੂੰ ਜਿਨ੍ਹਾਂ ਨੇ ਸਾਰੇ ਡਰੋਨ ਉੱਪਰ ਹੀ ਸੁੱਟ ਦਿੱਤੇ ਜੀ ਇਹਨਾਂ ਦੇ। ਖਬਰਾਂ ਹੁਣ ਬਾਕੀ ਆਉਣਗੀਆਂ ਹੁਣ।
ਸੱਚੀ ਉਹਨਾਂ ਨੂੰ ਸਲੂਟ ਆ।
ਹਾਂ।
ਮੈਂ ਕਹਿੰਨੀ ਆ ਨਾ ਰਾਤੀ
ਜੋ ਕੰਮ ਉਹ ਕਰਦੇ ਆ ਨਾ ਉਹ ਹਾਂ।
ਆਪਾਂ ਖੁਦ ਆਪਾਂ ਖੁਦ ਦੇਖੇ।
ਖੁਦ ਆਪਾਂ ਕੋਠੇ ਦੇਖੇ ਜਿੱਦਾਂ ਡਰੋਨ ਜਾਂਦੇ ਹੋਏ, ਹਾਂ।
ਜਾਂਦੇ ਹੋਏ ਅਸੀਂ ਖੁਦ ਦੇਖੇ।
ਹਾਂ, ਵੀਡੀਓ ਵੀ ਬਣਾਈ ਸੀ ਪਰ ਉਹ ਆਪਾਂ ਵੀਡੀਓ ਸ਼ੇਅਰ ਨਹੀਂ ਕਰਨੀ ਉਹ ਵਾਲੀ। ਹਾਂ, ਚਲੋ।
ਖੁਦ ਦੇਖੀ ਆ।
ਹਾਂ, ਇੱਧਰ ਹਾਂ, ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਇੰਨਾ।
ਚਲੋ ਸੇਫਟੀ ਰਹੀ ਆ ਹਨਾ। ਨੁਕਸਾਨ ਨਹੀਂ ਹੋਇਆ ਹੈਗਾ। ਬੱਚਿਆਂ ਨੂੰ ਹੋ ਗਈਆਂ ਆਨਲਾਈਨ ਕਲਾਸਿਸ ਸ਼ੁਰੂ, ਇਹਨਾਂ ਨੂੰ ਛੁੱਟੀਆਂ ਹੋ ਗਈਆਂ।
ਛੁੱਟੀਆਂ ਹੋ ਗਈਆਂ ਇਹਨਾਂ ਨੂੰ।
ਛੁੱਟੀ ਸੀਗੀ, ਅੱਗੇ ਦਾ ਮੈਸੇਜ ਦੇਖੋ ਕੀ
ਕੀ ਆਂਦਾ ਤੇ ਉਹ ਲੱਗੀ ਹੋਈ ਹੈ ਉਹਦੀ ਆਨਲਾਈਨ ਕਲਾਸ ਹੁਣ।
ਸਾਰੇ ਹੀ ਬਾਹਰ ਨਿਕਲ ਕੇ ਖੜੇ, ਕੋਠਿਆਂ ਤੇ ਖੜੇ ਆ ਨਾ।
ਵੀਡੀਓ ਬਣਾਈਆਂ ਆਪਾਂ, ਪਰ ਉਹ ਆਪਾਂ ਵੀਡੀਓ ਸ਼ੇਅਰ ਨਹੀਂ ਕਰਨੀ ਹੈਗੀਆਂ, ਕੋਈ ਮੈਸੇਜ ਆ ਰਹੇ ਆ ਵੀ ਇਦਾਂ ਦੀਆਂ ਕੋਈ ਵੀ ਵੀਡੀਓ ਸ਼ੇਅਰ ਨਾ ਕਰੋ ਆਪਣੀਆਂ।
20 ਹੋਣੇ ਆ ਹਨਾ ਜਿਹੜੇ।
15, 20, 40, 50 ਦੇਖੇ ਆਪਾਂ।
ਆਪਾਂ ਜਦੋਂ ਚੜੇ ਆ ਨਾ, ਜਦੋਂ ਬੱਤੀ ਗਈ ਆ, ਬਲੈਕ ਆਊਟ ਹੋਇਆ ਆ, ਆਪਾਂ ਬੱਤੀ, ਆਪਾਂ ਕੋਠੇ ਚੜੇ, ਆਪਾਂ ਤਾਂ ਉਦੋਂ ਜਾ ਧਮਾਕੇ ਕਿੰਨੇ ਹੋਏ ਆ ਉਹਦੇ ਬਾਅਦ ਚ ਵੀ ਲਾਸਟ ਵਿੱਚ ਜਦੋਂ ਆਪਾਂ ਥੱਲੇ ਆ ਗਏ ਸੀਗੇ ਨਾ,
ਧਮਾਕੇ। ਫੇਰ ਵੀ ਧਮਾਕੇ ਹੁੰਦੇ ਰਹੇ, ਹਾਂ।
ਉਦੋਂ ਵੀ ਹੋਇਆ ਆ ਧਮਾਕਾ।
ਧਮਾਕੇ ਹੁੰਦੇ ਰਹੇ ਉਦੋਂ ਤੱਕ।
ਹਾਏ ਪਰਮਾਤਮਾ, ਸੱਚੀ ਉਹਨਾਂ ਦੀਆਂ ਲੰਬੀਆਂ ਉਮਰਾਂ ਕਰੇ ਜਿਹੜੇ ਇਸ ਚੀਜ਼ ਦਾ ਸਾਹਮਣਾ ਕਰਦੇ ਆ।
ਚਲੋ। ਬਿਲਕੁਲ, ਬਿਲਕੁਲ, ਜਿਹੜੇ ਸਾਹਮਣਾ ਕਰਦੇ ਆ ਤੇ
ਤਾਂ ਉਹਨਾਂ ਦੀਆਂ ਮਾਵਾਂ ਨੂੰ ਵੀ ਜਿਨ੍ਹਾਂ ਨੇ ਏਦਾਂ ਦੇ, ਸੱਚੀ, ਜਿਨ੍ਹਾਂ ਦੇ ਏਦਾਂ ਦੇ ਪੁੱਤ ਵਾ।
ਹਾਂ, ਚਲੋ ਕਰਦੇ ਆ ਜੀ ਬਾਕੀ ਨਾਸ਼ਤੇ ਨਾਲ ਸ਼ੁਰੂਆਤ। ਪਹੁੰਚ ਗਿਆ ਜੀ ਅੰਦਰ ਤੇ ਅੱਜ ਦਾ ਬਲੌਗ ਇੱਕ ਫੇਰ ਲੈ ਕੇ ਆਏ ਤੁਹਾਡੇ ਲਈ ਵਧੀਆ ਜਿਹਾ। ਨਾਲ ਲਗਾਨੇ ਟੀਵੀ ਤੇ ਦੇਖਦੇ ਆ ਖਬਰਾਂ।
ਦੇਖੋ, ਆਇਆ ਕੋਈ ਪ੍ਰਿੰਸ?
ਪ੍ਰਿੰਸ ਪ੍ਰਿੰਸ ਆਇਆ ਕੋਠੇ ਤੇ। ਲਓ ਜੀ, ਇੱਧਰ ਆ ਗਏ ਜੀ ਅੱਜ ਬੇਸਣ ਵਾਲੀਆਂ ਰੋਟੀਆਂ, ਕਿਉਂਕਿ ਰਾਤੀ ਨਿਆਣਿਆਂ ਨੇ ਬਣਵਾਈਆਂ ਸੀ ਰੋਟੀਆਂ ਤੇ ਪਕੌੜੇ ਪਕਾੜੇ ਖਾ ਕੇ ਰੱਜ ਗਏ ਚੰਗੀ ਤਰ੍ਹਾਂ, ਤੇ ਰੋਟੀਆਂ ਸਾਰਿਆਂ ਨੇ ਖਾਧੀ ਨਹੀਂ।
ਨਹੀਂ, ਕੁਛ ਕੁ ਨੇ।
ਕੁਛ ਜਣਿਆਂ ਨੇ ਰੋਟੀ ਖਾਧੀ ਨਹੀਂ।
ਖਾਧੀ ਆ ਤੇ ਕੁਛ ਕੁ ਨੇ ਖਾਧੀ, ਇੱਕ ਜਾਣੇ ਨੇ, ਰੋਹਿਤ ਨੇ ਖਾਧੀ ਨਹੀਂ, ਕਹਿੰਦੇ ਸਾਡੇ ਲਈ ਰੋਟੀ ਬਣਾ ਕੇ ਰੱਖ ਦਿਓ, ਕਈ ਵਾਰ ਰਾਤ ਨੂੰ ਅਸੀਂ ਖਾ ਲੈਂਦੇ ਆ।
ਅਸੀਂ ਉਹਨਾਂ ਰੋਟੀਆਂ ਨੂੰ ਹੁਣ ਬੇਸਣ ਲਾ ਕੇ ਤੇ ਲੱਗੇ ਆ ਜੀ ਖਾਣ, ਕਿਉਂਕਿ ਇਹ ਵੈਸੇ ਵੀ ਮੇਰੀਆਂ ਵੀ ਫੇਵਰੇਟ ਆ, ਮੇਰੀਆਂ ਸਾਰਾ ਕੁਝ ਫੇਵਰੇਟ ਹੀ ਚੱਲਦਾ ਅੱਜ ਕੱਲ।
ਖਾ ਲੈਂਦੇ ਆ ਹਨਾ।
ਹੋਰ ਹੋਰ ਚਲੋ।
ਪਰੌਂਠੀਆਂ ਲਾ ਦਿੰਦੇ ਆ।
ਚਲੋ ਠੀਕ ਆ ਜੀ, ਮਿਲਦੇ ਆ ਜੀ ਤੁਹਾਨੂੰ ਇੱਕ ਨਵੇਂ ਬਲੌਗ 'ਚ ਤੇ ਵਧੀਆ ਜਿਹਾ ਲੈ ਕੇ ਆਏ ਤੁਹਾਡੇ ਲਈ ਇਹ ਵੀ। ਉਮੀਦ ਕਰਦੇ ਆ ਵੀ ਤੁਹਾਨੂੰ ਵਧੀਆ ਲੱਗਦੇ ਬਲੌਗ ਸਾਡੇ ਔਰ ਸਾਨੂੰ ਇਦਾਂ ਹੀ ਸਪੋਰਟ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਾਓ ਤੇ ਬਣੇ ਰਹੀਓ ਸਾਡੇ ਬਲੌਗ ਦੇ ਨਾਲ।
ਇਹੀ ਅਰਦਾਸ ਕਰੋ ਬਈ ਸੁੱਖ ਸ਼ਾਂਤੀ।
ਸੁੱਖ ਸ਼ਾਂਤੀ ਦੇ ਨਾਲ ਇਹ ਟਾਈਮ
ਨੁਕਸਾਨ ਨਾ ਹੋਵੇ, ਜਾਨੀ ਮਾਲ ਕੋਈ ਨੁਕਸਾਨ।
ਇਹ ਜਿਹੜਾ ਟਾਈਮ ਆ ਸੁੱਖ ਸ਼ਾਂਤੀ ਨਾਲ ਲੰਘ ਜਾਵੇ। ਚਲੋ, ਬਣੇ ਰਹੀਓ ਜੀ ਸਾਡੇ ਬਲੌਗ ਦੇ ਨਾਲ।
ਹਾਂਜੀ।
ਹਾਂਜੀ।
ਆ ਗਏ ਰਸੋਈ 'ਚ?
ਹੋਰ ਕੀ, ਆਹ ਦੇਖੋ ਜੀ, ਹੁਣ ਆਪਾਂ ਛੋਲੇ ਉਬਲਣੇ ਰੱਖ ਦਿੱਤੇ ਆ। ਇਹਦੇ ਵਿੱਚ ਉਹਦੇ ਵਿੱਚ ਪਾ ਕੇ ਚਾਹ ਪੱਤੀ ਵਿੱਚ ਸੁੱਟਤੀ ਆ ਤੇ ਨਾਲ ਕੜੀ ਕੜੀ ਆ, ਤੇਜ ਪੱਤਾ, ਲੌਂਗ ਇਲਾਇਚੀਆਂ ਜੋ ਪਾ ਦਿੱਤੀਆਂ। ਬਸ ਹੁਣ ਆਪਾਂ ਇਹਨੂੰ ਉਬਾਲ ਲਈਏ ਛੋਲੇ ਨੂੰ।
ਠੀਕ ਹੈ।
ਠੀਕ ਆ, ਇਹ ਰੱਖ ਦਿੱਤੇ, ਸੀਟੀਆਂ ਲਵਾ ਲਈਏ ਚਾਰ ਪੰਜ। ਆ ਰੱਖ ਫਰਿੱਜ ਦੇ ਵਿੱਚ ਤੇ ਆਪਾਂ ਸਮਾਨ ਕਰ ਲਈਏ ਤਿਆਰ। ਤੜਕਾ ਤੁੜਕਾ ਲਾਉਂਦੇ ਆ ਤੇ ਛੇਤੀ ਨਾਲ ਮੰਮੀ ਨੇ ਬਸ।
ਠੀਕ ਹੈ।
ਚਲੋ ਜੀ, ਫਿਰ ਮਿਲਦੇ ਆ। ਲੋ ਜੀ, ਟਾਈਮ ਇੱਧਰ 2 ਵੱਜ ਚੱਲੇ ਆ ਤੇ ਇੱਧਰ ਅੱਧੇ ਕੁ ਰੋਟੀ ਖਾ ਕੇ ਚਲ ਗਏ ਆ ਤੇ ਇੱਧਰ ਹਰਮਨ ਹੁਣੀ ਲੱਗੇ ਆ ਖਾਣ, ਉਹ ਚਲ ਗਏ ਆ ਤੇ ਇਹ ਇੱਥੇ ਆ ਹੈ। ਹਾਂਜੀ, ਵਧੀਆ ਲੱਗੀ ਰੋਟੀ?
ਰੋਟੀ ਦਾ ਸਵਾਦ ਹੀ ਤੁਹਾਨੂੰ ਪਤਾ ਹੀ ਆ।
ਹਾਂ, ਲੋ ਜੀ, ਇਹ ਹੁਣ ਲੱਗਿਆ ਰੋਟੀ ਖਾਣ।
ਬੰਦੇ ਕਹਿੰਦੇ ਚੱਲੇ ਬੰਦ ਹੋਣਾ।
ਨਹੀਂ ਹੋਣਾ, ਚਾਚੀ ਤੇਰੀ ਕਹਿੰਦੀ ਨਹੀਂ ਹੋਣਾ ਆ ਨਵਦੀਪ। ਤੇ ਚਲੋ ਜੀ, ਮਿਲਦੇ ਆ। ਹੈਂ? ਕੋਈ ਨਹੀਂ, ਰੁਕ ਜਾਓ, ਮੈਂ ਪੀ ਲੈਂਦੇ ਆ। ਚਲੋ ਜੀ, ਮਿਲਦੇ ਆ ਫਿਰ।
ਹਾਂਜੀ, ਲਓ ਜੀ, ਤਿਆਰੀਆਂ?
ਹੋਰ ਤਿਆਰੀਆਂ, ਚੱਲੀਏ।
ਚਲੋ ਠੀਕ ਹੈ ਜੀ, ਧਿਆਨ ਨਾਲ ਜਾਈਓ ਹੈ। ਚਲੋ ਠੀਕ ਹੈ ਜੀ, ਫੇਰ ਆਈਓ। ਹਾਂ।
ਠੀਕ ਆ, ਤੂੰ ਸਮਝਦਾ ਵੀ ਅਸੀਂ ਵੱਡੇ ਆ, ਠੀਕ ਆ, ਪਿਆਰ ਨਾਲ।
ਬਸ ਮਾੜਾ ਜਿਹਾ ਗੁੱਸੇ ਤੇ ਕੰਟਰੋਲ ਕਰਕੇ ਆਪਣੇ। ਇਹਨੂੰ ਗੁੱਸਾ ਬਹੁਤ ਆਉਂਦਾ ਜੀ ਬੰਦੇ ਨੂੰ। ਆਂਦਾ ਕਦੇ ਕਦੇ ਹੀ ਆ, ਆਂਦਾ ਕਦੇ ਕਦੇ ਹੀ ਆ, ਪਰ ਆਂਦਾ ਜ਼ਿਆਦਾ ਆ।
ਹੋਰ ਧਿਆਨ ਨਾਲ ਰਹੋ।
ਚਲੋ ਜੀ।
ਮਿਲ ਕੇ ਰਹੋ।
ਰੂਬਲ।
ਏ ਰੂਬਲ।
ਹੈੱਡਫੋਨ ਲੱਗੇ ਉਹਦੇ ਕੰਨਾਂ ਨੂੰ।
ਕਿਉਂ? ਨਹੀਂ ਨਹੀਂ, ਗੁੱਸੇ ਨਹੀਂ ਹੈਗੀ, ਹੈੱਡਫੋਨ ਲੱਗੇ ਆ।
ਹੈੱਡਫੋਨ ਲਾ ਕੇ ਕੰਮ।
ਹੁੰਦਾ ਕੀ ਆ?
ਹੈੱਡਫੋਨ ਲਾ ਕੇ।
ਹੁੰਦਾ ਕੀ ਆ? ਨਹੀਂ ਨਹੀਂ।
ਨਹੀਂ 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 ਨਹੀਂ।
ਕਹਿੰਦਾ ਫੋਨ ਦਾ ਗਿਆ, ਗੁੱਸੇ ਗੁੱਸੇ ਹੋਇਆ ਨਹੀਂ, ਗੁੱਸੇ ਗੁੱਸੇ।
ਗੁੱਸੇ ਕਾਸੇ ਨਹੀਂ ਹੁੰਦੀ ਹੈਗੀ।
ਸਾਡੇ ਗੁੱਸੇ ਵਾਲਾ ਕੰਮ ਹੈ ਨਹੀਂ ਸਾਡੇ ਘਰ।
ਇਹ ਦੋਨੋਂ ਇੱਕੋ ਜਿਹੀਆਂ, ਜਿੰਨਾ ਮਰਜ਼ੀ ਬੋਲ ਲਵਾਂ ਇਹਨਾਂ ਨੂੰ ਪਤਾ।
ਸਾਡੇ ਘਰ ਗੁੱਸੇ ਵਾਲਾ ਕੰਮ ਹੈ ਨਹੀਂਗਾ। ਜਿਹੜਾ ਗੁੱਸਾ ਕਰਦਾ ਉਹਨੂੰ ਬੁਲਾਈਦਾ ਨਹੀਂ, ਆਪੇ ਠੀਕ ਹੋ ਜਾਊਗਾ।
ਚੱਲ ਕੋਈ ਨਹੀਂ।
ਚੱਲ ਕੋਈ ਗੱਲ ਨਹੀਂ।
ਤੇਰੇ ਸਾਹਮਣੇ ਆ ਕਿੱਦਾਂ ਸਵੇਰ ਦੇ ਕੰਮ।
ਚੱਲ ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤਾਂ ਮੈਨੂੰ ਕਹਿ ਦੂੰਗਾ।
ਹਾਂ, ਮੈਨੂੰ ਕਹਦੇ, ਉਹ ਬਣਾ ਦੂਗਾ।
ਤੇ ਪ੍ਰਿੰਸ ਭਾਜੀ ਕਹਿੰਦੀ ਗੱਡੀ ਦਾ।
ਗੱਡੀ ਦਾ ਉਹ ਕਹਿ ਦੂੰ, ਆਪੇ ਕਹਿ ਦੂੰ ਇਸ ਨੂੰ।
ਮਾਰ ਲਈ ਕਿਹੜਾ ਤੂੰ, ਕਿਹੜਾ ਤੂੰ ਤਾਂ ਇੱਥੇ ਹੀ ਆ।
ਓਕੇ ਪੁੱਤ, ਚਲੋ ਠੀਕ ਹੈ ਜੀ, ਚੰਗਾ ਵੀ। ਓਕੇ, ਚੰਗਾ।
ਚਲੋ ਮੋੜ ਮੋਟਰਸਾਈਕਲ।
ਚਲੋ।
ਚਲੋ, ਧਿਆਨ ਨਾਲ ਜਾਈਓ। ਹੋਰ चलो बेटा, अब हम संग संग रहेंगे, जा रहा है हमारे साथ।
ਕਿੱਡਾ ਪਤਲਾ ਆ ਓਏ।
ਹਰਮਨ ਰਾਮਪੁਰੀਆ ਫਿਗਰ ਹੀ ਪਤਲੀ ਦੀ।
अरुण भाई, कौन सी डाइट लेते हो, जरा हमको भी बता दो।
इन मोटियों को बता दो।
हम भी पतले हो जाएंगे।
हैं?
फॉलोवर बढ़ जाएंगे।
इन मोटियों को बता दो, कौन सी डाइट लेते हो। ਲਓ।
ਸਾਡੇ ਵੀ ਫਾਲੋਅਰ
ਲਓ ਜੀ, ਚੱਲੇ। ਇਹ ਚਲੋ।
ਇਹ ਹੁਣ ਇਹਨਾਂ ਨੂੰ ਰਾਮਾ ਮੰਡੀ ਤੇ ਛੱਡ ਕੇ ਆਊਗਾ ਨਾ?
ਹਾਂ, ਉੱਥੇ ਵੇਟ ਕਰਦੇ ਆ ਫਰੈਂਡ।
ਚਲੋ ਜੀ, ਆ ਜਾਓ ਹੁਣ ਅੰਦਰ।
ਲਿਆ ਗੋਡੇ ਤੇ ਬੈਗ ਉਹਨੇ।
ਚਲੋ, ਆ ਜਾਓ ਹੁਣ।
ਉਹ ਜਿਹੜਾ ਹਰਾ ਜਿਹਾ ਝੋਲਾ।
ਲਓ ਜੀ।
ਆਪਣੀ ਨਾਲੇ।
2 ਦਿਨ ਹੋ ਗਏ ਆ, ਖੂਬ ਰੌਣਕਾਂ ਲੱਗੀਆਂ ਹੋਈਆਂ ਸੀਗੀਆਂ। ਮੈਂ ਕਿਹਾ 2 ਦਿਨ ਹੋ ਗਏ, ਖੂਬ ਰੌਣਕਾਂ ਲੱਗੀਆਂ ਸੀ ਘਰ 'ਚ।
ਮੈਂ ਤਾਂ ਦੁਪਹਿਰੇ ਛੋਲੇ ਪੂਰੀਆਂ ਬਣਾਉਣ ਲਈ ਹੈ ਨਾ, ਮੈਂ ਛੋਲੇ ਭਿੱਜਣੇ ਪਾਏ। ਰਾਤੀ ਮੇਰਾ ਮਨ ਵੀ ਨਹੀਂ ਸੀ ਕਰਦਾ ਨਿਆਣਿਆਂ ਕਰਕੇ। ਮੈਂ ਕਿਹਾ ਜੇ ਜੀਂਦੇ ਰਹੇ ਤਾਂ ਸਵੇਰੇ ਬਣਾ ਲਵਾਂਗੇ, ਜੇ ਮੈਂ ਕਿਹਾ
ਓ ਯਾਰ, ਆਪਣਾ ਡਿਫੈਂਸ ਸਿਸਟਮ ਬਹੁਤ ਵਧੀਆ ਆ, ਇਸ ਕਰਕੇ ਟੈਨਸ਼ਨ ਨਹੀਂ ਹੈਗੀ।
ਬੰਮ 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 ਬੰਮ।
ਕੋਈ ਟੈਨਸ਼ਨ ਨਹੀਂ ਹੈਗੀ। ਚਲੋ।
ਤੇ ਹੁਣ ਓਏ।
ਹੁਣ ਆ ਦਵਾਈ ਲੈ ਕੇ ਆਏ ਆ ਜੀ ਇਹਨੂੰ, ਮੋਟੀ ਨੂੰ, ਸਾਡੀ ਨੂੰ ਅੱਜ ਚੜ੍ਹਿਆ ਬੁਖਾਰ।
ਦੇਖਦੇ ਹੋਣਗੇ ਲੋਕ ਪਾਕਿਸਤਾਨ।
ਇੱਧਰ ਲੈ ਕੇ ਆਏ ਬਿਸਕੁਟ, ਆਹੋ ਦੇਖਦੇ ਆ।
ਹੈਪੀ ਦੀਵਾਲੀ।
ਪਾਕਿਸਤਾਨੀ ਵਾਲਿਆਂ ਨੂੰ ਹੈਪੀ ਦੀਵਾਲੀ।
ਆ ਲਓ ਜੀ।
ਲਓ ਜੀ ਇੱਧਰ।
ਬਿਸਕੁਟ ਲਿਆਈ ਆ ਮੈਂ ਕਿਹਾ।
ਚਲੋ ਠੀਕ ਆ ਜੀ, ਮਿਲਦੇ ਆ ਜੀ ਹੁਣ, ਬਣੇ ਰਹੀਓ ਬਲੌਗ ਦੇ ਨਾਲ। ਲਓ ਜੀ, ਟਾਈਮ ਹੋ ਗਿਆ 2:30 ਤੇ ਅੱਜ ਸਬਜੀ ਭਾਜੀ ਕੋਈ ਬਣਾਉਣੀ ਨਹੀਂ ਕਿਉਂਕਿ ਨਿਆਣੇ ਚੱਲ ਗਏ ਆ।
ਮੈਂ ਬਣਾਉਣੀ ਸੀ ਸਬਜੀ, ਪਤਾ ਕੀ, ਨਿਆਣੇ ਚਲ ਗਏ ਆ, ਰਹਿ ਗਏ ਆਪਾਂ। ਇਹਨਾਂ ਨੇ ਕੁੜੀਆਂ ਨੇ ਮੈਗੀ ਬਣਾ ਕੇ ਖਾਣੀ ਆ, ਆਪਾਂ ਚਾਂਪ ਦੀ ਸਬਜੀ ਪਈ ਆ ਸ਼ਿਮਲਾ।
ਮੈਂ ਚਾਂਪ ਨਾਲ ਖਾ ਲੈਣੀ ਆ।
ਛੋਲੇ ਸ਼ਾਮੀਂ ਬਣਾ ਲਾਂਗੇ, ਮਜ਼ਾ ਨਹੀਂ ਆਣਾ ਏਦਾਂ। ਹੁਣ ਇਹਨਾਂ ਨੇ ਨਹੀਂ ਖਾਣੀ, ਨਿਆਣੇ ਵੀ ਚਲ ਗਏ ਤੇ ਅਸੀਂ ਤਿੰਨ ਜਣੇ ਰਹਿ ਗਏ।
ਹਾਂ, ਮੈਂ ਚਾਂਪ ਨਾਲ ਖਾ ਲੈਣੀ ਆ।
ਚਾਂਪ ਨਾਲ ਖਾਣੀ, ਆਲੂ ਪਏ ਆ ਥੋੜੇ ਜਿਹੇ ਕੱਲ ਦੇ।
ਓਕੇ।
ਜਿਹੜੇ ਮੇਰਾ ਦਿਲ ਕਰਦਾ ਆਲੂ ਵਾਲੀਆਂ ਪਰੌਂਠੀਆਂ, ਅਸੀਂ ਤਾਂ ਆਲੂ ਵਾਲੇ ਪਰੌਂਠੇ ਖਾਣੇ ਆ।
ਮੈਂ ਵੀ ਖਾਣੀ ਆ।
ਹੋਰ ਕੋਈ ਨਹੀਂ।
ਵੀ ਖਾਣੀ ਆ। ਮੇਰੇ ਦੋ।
ਤੁਸੀਂ ਮੈਗੀ ਖਾਣੀ?
ਨਹੀਂ, ਤੁਸੀਂ ਮੈਗੀ ਨਹੀਂ ਖਾਣੀ?
ਮੈਂ ਇੱਕ ਪਰੌਂਠੀ ਦੇ ਦਿਓ ਨਾ।
ਤੂੰ ਤਿੰਨ ਮੰਗਾ ਲੈਂਦੀ।
ਤੂੰ ਆਪਣੀ ਮੈਗੀ ਦੇਖੋ ਜੀ, ਮੈਂ ਇਹ ਚਾਂਪ ਨਾਲ ਖਾਣੀ ਆ, ਇਹਨਾਂ ਨੇ ਆਲੂ ਵਾਲੇ ਪਰੌਂਠੇ, ਤੁਸੀਂ ਮੈਗੀ ਆਪਣੀ।
ਅਸੀਂ ਤੁਹਾਡੇ ਕੋਲ ਮੈਗੀ ਨਹੀਂ ਮੰਗਦੇ।
ਅਸੀਂ ਤਾਂ ਆਲੂ ਵਾਲੇ ਪਰੌਂਠੇ ਮੰਗਦੇ, ਬਸ ਬਸਤੀ ਬਣਾਈ।
ਅਸੀਂ ਨਹੀਂ ਮੰਗਦੇ।
ਨਹੀਂ, ਤੂੰ ਇਦਾਂ ਕਹਿ, ਤੂੰ ਕਹਿ ਤੁਸੀਂ ਨਹੀਂ ਮੰਗਦੇ, ਅਸੀਂ ਤਾਂ ਮੰਗਦੇ ਆ ਨਾ, ਸਾਨੂੰ ਮੰਗਦੇ।
ਤੁਸੀਂ ਨਹੀਂ ਮੰਗਦੇ, ਮੈਂ ਤਾਂ ਖਾਣੀ ਨਹੀਂ, ਮੈਂ ਤਾਂ ਭੁੱਖੇ ਬੰਦੇ ਨੂੰ ਰੋਟੀ ਤਾਂ ਤੁਹਾਨੂੰ ਦੇਣੀ ਪੈਣੀ ਹੈ ਨਾ।
ਤੇ ਭੁੱਖਾ ਬੰਦਾ ਮੈਗੀ ਖਾਵੇ?
ਨਹੀਂ ਪਤਾ ਇਹ ਗੱਲ
ਚੱਲ ਛੱਡ ਯਾਰ, ਮੇਰੀ ਗੱਲ ਸੁਣ, ਤੁਸੀਂ ਆਲੂ ਵਾਲੇ, ਤੁਸੀਂ, ਇੱਕ ਮਿੰਟ, ਤੁਸੀਂ ਆਲੂ ਵਾਲੇ ਰਹਿਣ ਦਿਓ, ਤੁਸੀਂ ਵੀ ਚਾਂਪ ਹੀ ਖਾ ਲਿਓ, ਠੀਕ ਆ?
ਮੇਰੇ ਇਨਸਾਨ।
ਗੱਲ ਸੁਣ, ਇਹਨੂੰ ਇੰਨੇ ਕੁ ਆਲੂ ਪਾ ਕੇ ਬਣਾ ਦੇ ਮੈਨੂੰ।
ਹਾਂ।
ਗਰਮ ਗਰਮ ਰਾੜ ਕੇ ਖਾਓਗੇ। ਇੰਨੇ ਗਰਮ ਬਣਾ ਲੈਂਦੇ ਆ ਨਾ।
ਚਲੋ ਜੀ, ਘਰ 'ਚ ਰੌਣਕਾਂ ਲੱਗੀਆਂ ਸੀ, 2 ਦਿਨ ਹੋ ਗਏ ਆ। ਬਲੌਗ ਦਾ ਨਾਂ ਵੀ ਇਹੀ ਰੱਖਣਾ, ਘਰ 'ਚ 2 ਦਿਨ ਹੋ ਗਏ, ਰੌਣਕਾਂ ਬਹੁਤ ਲੱਗੀਆਂ ਹੋਈਆਂ ਸੀਗੀਆਂ ਤੇ ਅੱਜ ਥੋੜੀ
ਕਿੰਨਾ ਮਸਾਲਾ ਸਾੜਦੀ।
ਹਾਏ ਹਾਏ ਹਾਏ।
ਯਾਰ ਦਾਦੀ, ਇਹ ਫਲੇਵਰ ਆ।
ਫਲੇਵਰ। ਉਹ ਦੇਖ, ਨੱਕ ਉਧਰ ਵੀ ਢੱਕ ਲਿਆ, ਨੱਕ ਇੱਧਰ ਵੀ ਢੱਕ ਲਿਆ।
ਕਿੱਦਾਂ ਦੋਨੋਂ ਜਾਣੀਆਂ ਨੇ ਨੱਕ ਢੱਕ ਲਏ।
ਗਲੇ ਨੂੰ ਚੜ੍ਹਦੀ ਆ।
ਗਲੇ ਨੂੰ ਚੜ੍ਹਦਾ।
ਫਲੇਵਰ ਹੁੰਦਾ ਮੈਗੀ ਦਾ ਫਲੇਵਰ।
ਆ ਮੈਗੀ ਦਾ ਫਲੇਵਰ ਇੱਥੇ। ਚਲੋ ਠੀਕ ਹੈ ਜੀ, ਮਿਲਦੇ ਆ ਜੀ ਪਰੌਂਠੇ ਬਣਾਉਂਦੇ ਜਦੋਂ ਆਲੂ ਵਾਲੇ ਫਿਰ। ਲੱਗੇ ਆ ਜੀ ਆਪਾਂ ਰੋਟੀ ਖਾਣ। ਆ ਗਈ ਹੈ ਜੀ ਆਪਣੀ ਚਾਪ ਨਾਲ, ਇੱਧਰ ਆ ਗਈ ਹੈ ਜੀ, ਹੱਥ ਪਰੇ ਕਰੋ ਜੀ, ਦਹੀਂ ਦੇ ਨਾਲ ਆਲੂ ਵਾਲੇ ਪਰੌਂਠੇ। ਤੇ ਮੰਮੀ ਵੀ ਆਉਣ ਲੱਗੇ ਆ, ਨਾਲ ਲੱਗੇ ਆ ਨਾਲ ਆਪਣਾ ਬਲੌਗ ਦੇਖਣ। ਸਵੇਰ ਦੀਆਂ ਖਬਰਾਂ ਦੇਖ ਰਹੇ ਸੀਗੇ ਤੇ ਹੁਣ ਲਾ ਕੇ ਬਲੌਗ ਨਾਲ ਆਪਣਾ ਬਲੌਗ ਦੇਖੀਏ ਤੇ ਨਾਲ ਖਾਂਦੇ ਆ ਜੀ। ਬਣੇ ਰਹੀਓ ਬਲੌਗ ਨਾਲ ਸਾਡੇ। ਚਲੋ ਮਿਲਦੇ ਆ ਜੀ ਫਿਰ।
ਇੱਧਰ ਮੰਮੀ ਮੈਨੂੰ ਬੁਲਾਉਣ ਡਏ ਆ। ਕੀ ਹੋਇਆ ਅੰਮਾ?
ਇੱਧਰ ਦੇਖ ਲਓ, ਆਹ 2 ਦਿਨ ਹੋ ਗਏ ਸੀ ਇਨਫਲੂਐਂਸਰ ਆਏ ਸੀਗੇ ਅੱਜ, ਇਹਨਾਂ ਦੇ 2-2 ਲੱਖ ਹੈਗੇ ਆ ਫਾਲੋਅਰ। ਆ ਹਾਲ ਦੇਖੋ, ਖਾ ਖਾ ਕੇ ਸਾਰੀਆਂ ਬੈੱਡਾਂ ਦੇ ਥੱਲੇ ਆਹ ਲੇਜ਼ ਦੇ ਪੈਕਟ ਆ, ਸਟਿੰਗ ਦੀਆਂ ਬੋਤਲਾਂ ਦੇਖ ਲਓ, ਅਕਲ ਦੇਖ ਲਓ ਇਹਨਾਂ ਨੂੰ।
ਗੰਦ ਪਾਇਆ।
ਐਦਾਂ ਘਰਾਂ 'ਚ ਖਲਾਰਾ ਪਾਉਂਦੇ ਆ ਇਹ, ਦੱਸੋ।
ਗਾਇਸ, ਅਕਲ ਚੈੱਕ ਕਰੋ ਇੱਧਰ।
ਇਨਫਲੂਐਂਸਰਾਂ ਦੇ ਕੰਮ ਦੇਖ ਲਓ, ਲੋਕ ਇਹਨਾਂ ਨੂੰ ਲਾਈਕ ਕਰਦੇ ਆ। ਕੀ ਲਾਈਕ ਕਰਦੇ ਆ ਇਹਨਾਂ ਨੂੰ, ਇਹਨਾਂ ਨੂੰ ਇਹ ਵੀ ਨਹੀਂ ਪਤਾ ਜੇ ਅਸੀਂ ਆਹ ਲੇਜ਼ ਖਾਧੇ ਆ, ਘੱਟੋ ਘੱਟ ਲਿਫਾਫੇ 'ਚ ਪਾ ਕੇ ਸੁੱਟਦੇ ਆ। ਦੇਖ ਲਓ ਜੀ ਹਾਲ। ਆ ਹੁਣ ਕਮਰਾ ਸਾਫ਼ ਕੀਤਾ, ਕਿਤੇ ਪਸ਼ੂਆਂ ਨਾਲੋਂ ਵੀ ਭੈੜਾ ਕੀਤਾ ਪਿਆ ਸੀ ਕਮਰਾ। ਚੱਦਰ ਲਾਹੀ, ਸਰਾਣੇ ਸਰਾਣਾ ਚੱਦਰ ਤੋਂ ਬਾਹਰ, ਕਬਰ ਤੋਂ ਬਾਹਰ। ਹਾਲ ਦੇਖ ਲਓ। ਇਹ ਪਾਉਣਾ ਆ ਅਸੀਂ YouTube ਦੇ ਉੱਤੇ।
ਗਾਇਸ, ਚੈੱਕ ਕਰੋ ਇੱਧਰ ਗੰਦ।
ਆ ਚੱਕ ਲਈਏ ਖਲਾਰਾ ਫਿਰ ਇਹਨਾਂ ਦਾ ਤੇ ਦੇਖਦੇ ਹਾਂ। ਦੇਖ ਲਓ ਹਾਲ ਇਹਨਾਂ ਦੇ।
ਲਓ ਜੀ, ਟਾਈਮ ਹੋ ਗਿਆ 7:45 ਤੇ ਆਪਾਂ ਆ ਗਏ ਘਰੇ। ਤੇ ਇੱਧਰ ਹਾਂਜੀ ਆ ਦੇਖੋ ਜੀ, ਪਹਿਲਾਂ ਕਹਿੰਦੇ ਸੀ ਕੁਛ ਨਹੀਂ ਬਣਾਉਣਾ, ਛੋਲੇ ਭੇ ਕੇ ਰੱਖੇ ਹੋਏ ਆ, ਉਹ ਵੀ ਨਹੀਂ ਬਣਾਉਣੇ, ਹੁਣ ਸੁੱਕੇ ਆਲੂ।
ਭੇਤੀ ਨਹੀਂ, ਛੋਲੇ ਉਬਾਲੇ ਹੋਏ ਆ।
ਅੱਛਾ।
ਛੋਲੇ ਉਬਾਲ ਕੇ ਵੀ ਹੈ ਨਾ ਫਰਿੱਜ 'ਚ ਰੱਖ ਦਿੱਤੇ, ਸਮਾਨ ਵੀ ਸਾਰਾ, ਪਿਆਜ਼ ਪੂਜ਼ ਸਵੇਰੇ ਬਣਾਉਂਗੀ। ਪੱਲੂ ਹੁਣ ਮੈਨੂੰ ਕਹਿੰਦੀ, ਹਾਏ ਮੰਮੀ, ਮੈਂ ਕਾਹਨਾਂ ਰੋਟੀ ਖਾਵਾਂ? ਤੇ ਮੈਂ ਕਿਹਾ ਫਿਰ ਸੁੱਕੇ ਆਲੂ ਬਣਾ ਦਿੰਦੀ ਵੀ ਮੈਂ।
ਲਓ ਜੀ, ਇੱਧਰ ਹੁਣ ਲੱਗਿਆ ਜੀ ਬਣਨ ਸੁੱਕੇ ਆਲੂ। ਕੁੜੀਆਂ ਮੇਰਾ ਦੋਨੋਂ ਉੱਧਰ ਬੈਠੀਆਂ ਆ।
ਰਾਤ ਫੇਰ ਆ ਗਈ।
ਆਂਦਾ ਮੈਂ ਵਾਪਸ। ਲਓ ਜੀ, ਮੰਮੀ ਇੱਧਰ ਗੁੰਨਦੇ ਪਏ ਆ ਆਟਾ। ਤੇ ਚਲੋ ਠੀਕ ਹੈ ਜੀ, ਬਣੇ ਰਹੀਓ ਬਲੌਗ ਨਾਲ, ਮਿਲਦੇ ਆ। ਹਾਂਜੀ, ਹੁਣ ਕੀ ਕਹਿੰਦੇ, ਰਾਤ ਫੇਰ ਆ ਗਈ?
ਮੈਂ ਕਿਹਾ ਰਾਤ ਫੇਰ ਬਿਜਲੀ ਦਾ ਫੇਰ ਕੱਟ ਲੱਗਣਾ ਆ।
ਕੋਈ ਟੈਨਸ਼ਨ ਨਹੀਂ ਹੈਗੀ, ਲੱਗ ਲਵੇ ਕੱਟ, ਸਗੋਂ ਵਧੀਆ ਗੱਲ ਆ। ਉਹ ਤਾਂ ਕਹਿੰਦੇ ਆ, ਕਹਿੰਦੇ ਲੋਕੀ ਆਪਣੀਆਂ ਆਪ ਹੀ ਇਹ ਬੱਤੀਆਂ ਬੰਦ ਕਰ ਦਿੰਦੇ, ਅਸੀਂ ਬੱਤੀ ਨਾ ਕੱਟੀਏ।
ਹਾਂ।
ਕਈ ਲੋਕੀ ਇਦਾਂ ਦੇ ਆ, ਬੱਤੀਆਂ ਬੰਦ ਨਹੀਂ ਨਾ ਕਰਦੇ ਹੈਗੇ।
ਮੈਨੂੰ ਕੌਣ ਦੱਸਦਾ ਸੀਗਾ, ਕਹਿੰਦੇ ਜਲੰਧਰ ਵਿੱਚ ਜਾ ਜਾ, ਗੁੜੀਆ ਦੱਸਦੀ ਸੀਗੀ, ਕਹਿੰਦੇ ਉਹਨਾਂ ਨੇ ਜਾ ਜਾ ਕੇ ਜਲੰਧਰ ਦੇ ਵਿੱਚ ਦੁਕਾਨਾਂ ਵਾਲਿਆਂ ਨੇ ਬਿਜਲੀ ਵਾਲੇ ਬੰਦ ਕਰਵਾਏ ਆ, ਕਰਦੇ ਹੀ ਨਹੀਂ ਸੀ ਬੰਦ।
ਬੋਰਡ ਉਹੀ ਆਪਣੀ ਮਰਜ਼ੀ ਨਾਲ ਜੇ ਲੋਕੀ ਕਰ ਦੇਣ ਬੰਦ ਤੇ ਉਹ ਬੱਤੀ ਨਾ ਕੱਟਣ। ਉਹ ਕਹਿੰਦੇ ਵੀ ਅਸੀਂ ਬੱਤੀ ਨਹੀਂ ਕੱਟਦੇ, ਤੁਸੀਂ ਇਦਾਂ ਕਰੋ, ਪੱਖੇ ਚਲਾਓ, ਏਸੀ ਚਲਾਓ, ਲਾ ਕੇ ਸੋ ਜਾਓ ਆਰਾਮ ਨਾਲ।
ਹਾਂ।
ਪਰ ਤੁਸੀਂ ਹਟਦੇ ਨਹੀਂ ਹੈਗੇ ਲੋਕੀ ਫਿਰ। ਚਲੋ ਠੀਕ ਹੈ ਜੀ, ਮਿਲਦੇ ਆ ਜੀ, ਬਣੇ ਰਹੀਓ ਬਲੌਗ ਨਾਲ ਸਾਡੇ। ਦੇਖਦੇ ਆ ਫਿਰ ਰਾਤੀ ਦਾ ਬਲੌਗ the and ਕਰਦੇ, ਅੱਜ ਨਹੀਂ ਕਰਾਂਗੇ। ਜੇ ਅੱਜ ਬੱਤੀ ਗਈ, ਬਲੈਕ ਆਊਟ ਹੋਇਆ, ਕੋਠੇ ਗਏ, ਥੋੜਾ ਜਿਹਾ ਬਣਾਵਾਂਗੇ ਬਲੌਗ ਉਹ ਵੀ। ਉਹਦਾ ਸ਼ਾਰਟ ਬਣਾ ਕੇ ਪਾਈ ਇੱਕ ਬਲੈਕ ਆਊਟ ਦੀ ਅਸੀਂ ਕੱਲ।
ਠੀਕ ਹੈ ਜੀ।
ਸਾਨੂੰ ਸਾਡੇ ਆਰਮੀ ਵਾਲਿਆਂ ਤੇ ਪੂਰਾ ਕਿ ਉਹ ਪ੍ਰੋਟੈਕਟ ਕਰਦੇ ਆ।
ਪੂਰਾ ਭਰੋਸਾ, ਪੂਰਾ ਭਰੋਸਾ। ਹਾਂ, ਉਹ ਯਾਰ ਉਹਨਾਂ ਦਾ ਕੰਮ ਆ, ਉਹਨਾਂ ਨੇ ਪ੍ਰੋਟੈਕਟ ਕਰਨਾ ਸਾਨੂੰ, ਉਹਨਾਂ ਦੇ ਯਕੀਨ ਰੱਖਣਾ ਚਾਹੀਦਾ ਹੈ, ਯਕੀਨ ਹੋਣਾ ਚਾਹੀਦਾ ਆ।
ਸਲੂਟ ਆ ਉਹਨਾਂ ਨੂੰ ਸੱਚੀ। ਇਦਾਂ ਨਾ ਮਨੋਂ ਜਦੋਂ ਉਹਨਾਂ ਦੀ ਗੱਲ ਕਰੀਦੀ ਆ ਨਾ, ਇਦਾਂ ਇਦਾਂ ਲੂਈ ਇਦਾਂ ਹੁੰਦੀ ਆ ਨਾ ਵੀ ਮਤਲਬ ਕਿ ਬਾਕੀ ਜੇ ਉਹ ਨਾ ਹੁੰਦੇ ਤਾਂ ਹੁਣ ਤਾਂ ਤਬਾਹੀ ਹੋ ਜਾਣਾ ਸੀ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਕਈ ਕੁਝ ਤਬਾਹ ਹੋ ਜਾਣਾ ਸੀ। ਚਲੋ ਠੀਕ ਹੈ ਜੀ, ਬਣੇ ਰਹੀਓ ਸਾਡੇ ਬਲੌਗ ਦੇ ਨਾਲ ਜੀ, ਮਿਲਦੇ ਆ ਜੀ ਫੇਰ ਤੁਹਾਨੂੰ। ਆ ਗਈ ਹੈ ਜੀ ਸਾਡੀ ਰੋਟੀ, ਆਲੂ ਸੁੱਕੇ ਰੋਟੀ ਇੱਧਰ ਵੀ ਆ ਗਈ ਹੈ ਜੀ। ਤੇ ਇੱਧਰ ਟੀਵੀ 'ਚ ਖਬਰਾਂ ਚੱਲਦੀਆਂ ਪਈਆਂ ਜੀ, ਉਹੀ ਪਾਕਿਸਤਾਨ ਲੜਾਈ ਵਾਲੀਆਂ। ਤੇ ਲਓ ਜੀ, ਇੱਧਰ ਮਨਪ੍ਰੀਤ ਵੀ ਆ ਗਈ ਆ।
ਥੋੜੀ ਜਿਹੀ ਸ਼ਿਮਲਾ ਮਿਰਚ ਪਨੀਰ ਦੀ ਸਬਜ਼ੀ ਪਈ ਸੀਗੀ।
ਚਲੋ। ਹਾਂ ਚਲੋ,
ਹਲੇ ਤਾਂ ਜਾਮ ਵੀ ਥੋੜੀ ਜਿਹੀ ਪਈ ਆ।
ਕੋਈ ਨਹੀਂ, ਹੁਣ ਤੁਸੀਂ ਆ ਨਾ ਬਣਾਉਂਦੇ ਸੁੱਕੇ ਆਲੂ ਤਾਂ ਖਾਧੀ ਜਾਣੀ ਸੀਗੀ।
ਚੱਲ ਕੋਈ ਨਹੀਂ, ਸਵੇਰੇ ਖਾ ਲਈਏ। ਚੱਲ ਪੱਲੂ ਕਰਕੇ ਬਣਾਏ ਆ ਮੈਂ।
ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਚਲੋ ਠੀਕ ਹੈ ਜੀ, ਮਿਲਦੇ ਆ ਜੀ ਨਾਸ਼ਤਾ ਕਰਕੇ ਰਾਤ ਦਾ, ਫਿਰ ਚੱਲਦੇ ਆ ਜੀ ਕੋਠੇ ਤੇ, ਥੋੜੀ ਦੇਰ ਦੇਖਦੇ ਆ ਕੀ ਮਾਹੌਲ ਆ। ਲਓ ਜੀ, ਇੱਧਰ ਸਾਰੇ ਹੀ ਦੇਖੋ ਜੀ ਬਲੈਕ ਆਊਟ ਹੋਇਆ ਹੋਇਆ ਆ।
भाई स्वागत है आपका मौत की घड़ी में।
ਤੇ ਚਲੋ ਜੀ, ਆਪਾਂ ਹੁਣ ਕਰਦੇ ਆ ਜੀ ਇੱਥੇ ਹੀ ਬਲੌਗ the and, ਤੇ ਫਿਰ ਆਪਾਂ ਵੀ ਲਾਈਟ ਕਰ ਦੇਣੀ ਆ ਬੰਦ।
ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ। ਚਲੋ ਜੀ, ਮਿਲਦੇ ਆ ਅੱਜ ਰਾਤ, ਦੇਖਦੇ ਕਿੱਦਾਂ ਦੀ ਨਿਕਲਦੀ। ਚਲੋ ਜੀ, ਮਿਲਦੇ ਕੱਲ ਨਵੇਂ ਬਲੌਗ।
ਹਾਂ, ਕੱਲ ਇੱਕ ਨਵੇਂ ਬਲੌਗ 'ਚ। ਤੇ ਚਲੋ ਜੀ, ਅਸੀਂ ਵੀ ਹੁਣ ਲਾਈਟ ਲੱਗੇ ਆ ਜੀ ਬੰਦ ਕਰਨ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.